ਮਹਾਰਾਜ ਜੀ ਇੱਕ ਸਾਖੀ ਸੁਣਾਉਂਦੇ ਸਨ। ਇੱਕ ਦੁਕਾਨ ਦੇ ਬਾਹਰ ਇੱਕ ਪਿੰਜਰਾ ਲਟ ਤੇ ਪਿੰਜਰੇ ਵਿੱਚ ਹੈ ਇੱਕ ਤੋਤਾ। ਬੇਸ਼ੱਕ ਇਸ ਤੋਤੇ ਦਾ ਮਾਲਕ ਤੋਤੇ ਨੂੰ ਚੂਰੀਆਂ ਵੀ ਖਵਾਉਂਦਾ ਹੈ, ਮਿੱਠੇ ਵੀ ਖਵਾਉਂਦਾ ਹੈ, ਪਰ ਤੋਤਾ ਪਿੰਜਰੇ ਵਿੱਚ ਬੈਠਾ ਰੋਂਦਾ ਹੈ ਕਿ ਮੈਨੂੰ ਪਰਮਾਤਮਾ ਨੇ ਪੰਖ ਦਿੱਤੇ ਹਨ, ਕਿਤੇ ਅੱਜ ਮੈਂ ਪਿੰਜਰੇ ਤੋਂ ਆਜ਼ਾਦ ਹੋ ਜਾਵਾਂ ਤੇ ਮੈਂ ਵੀ ਆਕਾਸ਼ ਦੀ ਉਡਾਰੀ ਲਾਵਾਂ। ਸੰਤਾਂ ਦਾ ਇੱਕ ਸੇਵਕ ਰੋਜ਼ ਮਹਾਂਪੁਰਖਾਂ ਲਈ ਭਿੱਖਿਆ ਮੰਗਣ ਆਂਦਾ ਸੀ ਨਗਰ ਮੇ। ਇੱਕ ਦਿਨ ਤੋਤੇ ਨੇ ਦੇਖਿਆ ਕਿ ਇਹ ਰੋਜ਼ ਕੁਛ ਮੰਗਣ ਆਂਦਾ ਨਗਰ ਵਿੱਚੋਂ ਤੇ ਕੁਛ ਲੈ ਜਾਂਦਾ ਹੈ। ਪੁੱਛਣ ਲੱਗਾ, ਬਈ ਤੂੰ ਕੌਣ ਹੈ ਤੇ ਇਸ ਨਗਰ ਵਿੱਚ ਕਿਉਂ ਆਨਾ? ਉਹਨੇ ਆਖਿਆ, ਮੈਂ ਸੰਤਾਂ ਦਾ ਸੇਵਕ ਹਾਂ ਤੇ ਸੰਤੋਂ ਕੇ ਲਈ ਭਿਕਸ਼ਾ ਮੰਗਨੇ ਆਤਾ ਹੂੰ। ਉਹਨੇ ਆਖਿਆ, ਤੂੰ ਐਡੀ ਤਕਲੀਫ ਕਰਨਾ ਹੈ, ਗਰਮੀਆਂ ਵੀ ਸਰਦੀਆਂ ਵੀ ਬਰਸਾਤਾਂ ਹੁੰਦੀਆਂ ਨੇ ਤੇ ਮੈਂ ਤੈਨੂੰ ਵੇਖਣਾ ਤੂੰ ਰੋਜ਼ ਆਨਾ ਤੇ ਸੰਤਾਂ ਲਈ ਆਪਣੀ ਭਿਕਸ਼ਾ ਮੰਗ ਕੇ ਲੈ ਜਾਣਾ ਤੇ ਉਹਨਾਂ ਨੂੰ ਫਿਰ ਜਾ ਕੇ ਭੋਜਨ ਕਰਾਣਾ, ਇਹਦਾ ਫਲ ਤੈਨੂੰ ਕੀ ਮਿਲੇਗਾ? ਸੰਤਾਂ ਦਾ ਸੇਵਕ ਕਹਿਣ ਲੱਗਾ, ਤੂੰ ਤੋਤਾ ਹੈ, ਤੈਨੂੰ ਕਿਆ ਪਤਾ ਸੰਤਾਂ ਦੀ ਸੰਗਤ ਦਾ ਕੀ ਫਲ ਹੈ। संतों की संगत करने से जन्म मरण के बंधन कट जाते हैं। ਪਿਆਰ ਨਾਲ ਬੋਲੋ ਸ੍ਰੀ ਕਹੋ ਨਾਨਕ ਗੁਰ ਬੰਧਨ ਕਾਟੇ ਵਿਛਰਤ ਆਨ ਮਿਲਾਏ। ਤੋਤਾ ਕਹਿਣ ਲੱਗਾ, ਅੱਛਾ, ਸੰਤਾਂ ਦੇ ਬਚਨ ਕੋਈ ਮੰਨੇ, ਸੰਗਤ ਕਰੇ, ਉਸਕੇ ਬੰਧਨ ਕੱਟ ਜਾਂਦੇ, ਤਾਂ ਫਿਰ ਆਪਣੇ ਸੰਤਾਂ ਨੂੰ ਬੇਨਤੀ ਕਰੀ ਬਈ ਮੈਂ ਤੋਤਾ, ਮਾਲਕ ਨੇ ਮੈਨੂੰ ਲੋਹੇ ਦੇ ਪਿੰਜਰੇ ਵਿੱਚ ਪਾਇਆ ਤੇ ਮੇਰੇ ਬੰਧਨ ਕਿਵੇਂ ਕੱਟੇ ਜਾਣਗੇ, ਮੇਰਾ ਮੇਰਾ ਉਪਾਅ ਪੁੱਛ ਕੇ ਬਤਾਨਾ। ਉਹਨੇ ਆਖਿਆ, ਠੀਕ ਹੈ, ਮੇਰੀ ਬੇਨਤੀ ਕਰੇਗਾ ਨਾ? ਤੋਤੇ ਨੇ ਕਹਾ, ਮੇਰੀ ਬੇਨਤੀ ਕਰੇਗਾ ਨਾ? ਉਹਨੇ ਆਖਿਆ, ਕਰਾਂਗਾ ਸੰਤਾਂ ਅੱਗੇ ਤੇਰੀ ਬੇਨਤੀ, ਬਈ ਤੇਰੇ ਬੰਧਨ ਕਿਵੇਂ ਕੱਟੇ ਜਾਣ। ਗੱਲਬਾਤ ਕਰਦਿਆਂ ਕੁਝ ਵਕਤ ਲੱਗ ਗਿਆ। ਭਿਕਸ਼ਾ ਮੰਗ ਕੇ ਸੇਵਕ ਜਬ ਸੰਤਾਂ ਦੇ ਪਾਸ ਪਹੁੰਚਿਆ, ਭੋਜਨ ਥਾਲ ਵਿੱਚ ਪਾ ਕੇ ਮਹਾਂਪੁਰਖਾਂ ਅੱਗੇ ਰੱਖਿਆ, ਲਓ ਮਹਾਰਾਜ ਭੋਜਨ ਕਰੋ। ਸੰਤ ਕਹਿਣ ਲੱਗੇ ਸੇਵਕ ਨੂੰ, ਅੱਜ ਆਨੇ ਮੈਂ ਬੜੀ ਦੇਰ ਕਰ ਦਿੱਤੀ। ਆਖਿਆ, ਤੁਸੀਂ ਭੋਜਨ ਕਰੋ, ਮੈਂ ਤੁਹਾਨੂੰ ਸਾਰੀ ਗੱਲ ਦੱਸਦਾ। ਰਾਹ ਵਿੱਚ ਇੱਕ ਦੁਕਾਨ ਦੇ ਬਾਹਰ ਪਿੰਜਰਾ, ਪਿੰਜਰੇ ਵਿੱਚ ਸੀ ਤੋਤਾ। ਤੋਤਾ ਮੈਨੂੰ ਪੁੱਛਦਾ ਹੈ, ਬਈ ਤੂੰ ਕੌਣ? ਮੈਂ ਆਖਿਆ, ਮੈਂ ਸੰਤਾਂ ਦਾ ਸੇਵਕ।
ਉਹਨੇ ਆਖਿਆ, ਤੂੰ ਸੰਤਾਂ ਦੀ ਸੇਵਾ ਕਰਨਾ ਹੈ, ਸੰਗਤ ਕਰਨਾ ਹੈ, ਇਹਦਾ ਫਲ ਤੈਨੂੰ ਕੀ ਮਿਲੇਗਾ? ਮੈਂ ਆਖਿਆ, ਮੇਰੇ ਗੁਰੂ ਜੀ ਮੇਰੇ ਬੰਧਨ ਕੱਟ ਦੇਣਗੇ, ਮੇਰੇ ਸੰਤ ਮੇਰੇ ਬੰਧਨ ਕੱਟਣਗੇ ਜਨਮ ਮਰਨ ਦੇ। ਤੇ ਤੋਤੇ ਨੇ ਆਖਿਆ, ਫਿਰ ਮੇਰਾ ਵੀ ਪੁੱਛ ਕੇ ਆਈ, ਇਹ ਲੋਹੇ ਦੇ ਪਿੰਜਰੇ ਵਿੱਚ ਮੈਂ ਬੈਠਾ, ਮੇਰੇ ਬੰਧਨ ਕਬ ਕਟेंगे? ਪਿਆਰ ਨਾਲ ਬੋਲੋ ਸ੍ਰੀ। ਸੰਤਾਂ ਨੇ ਪਹਿਲੀ ਬੁਰਕੀ ਮੂੰਹ ਵਿੱਚ ਹੀ ਪਾਈ ਸੀ ਤੇ ਆਖਣ ਲੱਗੇ, ਤੋਤਾ ਕੀ ਕਹਿੰਦਾ ਸੀ? ਜੀ ਤੋਤਾ ਕਹਿੰਦਾ ਸੀ, ਮੇਰੇ ਬੰਧਨ ਕਿਵੇਂ ਕੱਟਣਗੇ, ਮੈਂ ਕਿਵੇਂ ਮੁਕਤ ਹੋਵਾਂਗਾ ਇਸ ਲੋਹੇ ਦੇ ਪਿੰਜਰੇ ਵਿੱਚੋਂ, ਮੈਂ ਕਦੋਂ ਆਕਾਸ਼ ਵਿੱਚ ਉਡਾਰੀ ਲਾਵਾਂਗਾ, ਰੱਬ ਨੇ ਮੈਨੂੰ ਪੰਖ ਦਿੱਤੇ। ਸੰਤਾਂ ਨੇ ਪਹਿਲੀ ਬੁਰਕੀ ਹੀ ਮੂੰਹ ਮੇਂ ਡਾਲੀ ਥੀ ਕਿ ਗਿਰ ਗਏ, ਨੀਚੇ ਢਹਿ ਪਏ। ਹੱਥ ਲਾਇਆ, ਦੇਖਿਆ ਸਵਾਸ ਹੀ ਕੋਈ ਨਹੀਂ। ਸਾਧ ਸੰਗਤ ਬੋਲੋ ਸ੍ਰੀ। ਸੇਵਕ ਤਾਂ ਘਬਰਾ ਗਿਆ, ਪਤਾ ਨਹੀਂ ਮੈਂ ਐਸੀ ਕੌਣ ਸੀ ਬਾਤ ਕਰ ਦਿੱਤੀ ਕਿ ਸੰਤਾਂ ਦੇ ਉੱਪਰ ਕੋਈ ਦਿਲ ਤੇ ਬੋਝ ਪੈ ਗਿਆ। ਕੁਝ ਦੇਰ ਸੰਤ ਉਸੇ ਤਰ੍ਹਾਂ ਲੇਟੇ ਰਹੇ, ਇਵੇਂ ਲੱਗੇ ਬਈ ਸਰੀਰ ਵਿੱਚ ਪ੍ਰਾਣ ਹੀ ਕੋਈ। ਥੋੜੀ ਦੇਰ ਬਾਅਦ ਉੱਠੇ ਤੇ ਫਿਰ ਭੋਜਨ ਕਰਨ ਲੱਗ ਪਏ। ਪਿਆਰ ਨਾਲ ਬੋਲੋ ਸ੍ਰੀ। ਸੇਵਕ ਨੇ ਸੁੱਖ ਦਾ ਸਾਹ ਲਿਆ, ਸ਼ੁਕਰ ਹੈ ਸੰਤ ਜੀਵਿਤ ਹੈ। ਅਗਲੇ ਦਿਨ ਫਿਰ ਜਦੋਂ ਸੇਵਕ ਨਗਰ ਵਿੱਚ ਮਧੋਕੜੀ ਮੰਗਣ ਗਿਆ, ਭਿਕਸ਼ਾ ਮੰਗਣ ਗਿਆ, ਤੇ ਤੋਤੇ ਨੇ ਦੂਰੋਂ ਦੇਖਿਆ, ਆਵਾਜ਼ ਦਿੱਤੀ, ਆ ਸੰਤਾਂ ਦੇ ਪਿਆਰਿਆ, ਸੰਤਾਂ ਦੇ ਦੁਲਾਰਿਆ, ਮੇਰੀ ਸੰਤੋਂ ਕੇ ਪਾਸ ਬੇਨਤੀ ਰੱਖੀ। ਉਹਨੇ ਆਖਿਆ, ਬਈ ਪਤਾ ਨਹੀਂ ਤੇਰੀ ਗੱਲ ਵਿੱਚ ਤਾਂ ਕਿਹੜੀ ਗੱਲ ਸੀ, ਜਦੋਂ ਮੈਂ ਤੇਰੀ ਬੇਨਤੀ ਸੰਤਾਂ ਨੂੰ ਕੀਤੀ ਨਾ, ਉਹਨਾਂ ਨੇ ਬਸ ਮੂੰਹ ਮੇਂ ਪਹਿਲੀ ਬੁਰਕੀ ਡਾਲੀ ਥੀ ਰੋਟੀ ਦੀ ਤੇ ਉਹ ਨੀਚੇ ਗਿਰ ਗਏ, ਐਸੇ ਹੋ ਗਏ ਜਿਵੇਂ ਸਰੀਰ ਵਿੱਚ ਪ੍ਰਾਣ ਹੀ ਕੋਈ ਨਹੀਂ। ਤੋਤੇ ਨੇ ਆਖਿਆ, ਮੇਰੀ ਬਾਤ ਕੀਤੀ, ਮੇਰੀ ਬੇਨਤੀ ਸੁਣ ਕੇ ਸੰਤ ਗਿਰ ਗਏ? ਆਖਿਆ ਹਾਂ। ਇਹ ਸੁਣਦਿਆਂ ਤੋਤਾ ਵੀ ਗਿਰ ਗਿਆ। ਸਾਧ ਸੰਗਤ ਬੋਲੋ ਸ੍ਰੀ। ਤੋਤਾ ਵੀ ਗਿਰ ਗਿਆ, ਇਵੇਂ ਹੋ ਗਿਆ ਜਿਵੇਂ ਸਰੀਰ ਵਿੱਚ ਪ੍ਰਾਣ ਹੀ ਕੋਈ ਨਹੀਂ। ਸੇਵਕ ਨੇ ਦੁਕਾਨਦਾਰ ਨੂੰ ਆਖਿਆ, ਉਹ ਵੇਖ ਭਾਈ ਤੇਰੇ ਤੋਤੇ ਨੂੰ ਕੀ ਹੋ ਗਿਆ? ਉਹਨੇ ਦੇਖਿਆ ਹੁਣੇ ਠੀਕ ਠਾਕ ਸੀ, ਚੰਗਾ ਭਲਾ ਬੋਲਦਾ ਸੀ। ਉਹ ਦੌੜ ਕੇ ਆਇਆ, ਪਿੰਜਰੇ ਨੂੰ ਹਿਲਾਇਆ, ਤੋਤਾ ਨਾ ਹਿਲਦਾ ਨਾ ਜੁਲਦਾ। ਉਹਨੇ ਪਿੰਜਰੇ ਕਾ ਦਰਵਾਜ਼ਾ ਖੋਲਿਆ, ਬਈ ਹੁਣ ਮਰੇ ਨੂੰ ਕੌਣ ਅੰਦਰ ਰੱਖੇ, ਲੱਗਦਾ ਤੋਤਾ ਮਰ ਗਿਆ। ਜਾਂ ਦੁਕਾਨ ਦੀ ਛੱਤ ਤੇ ਤੋਤੇ ਨੂੰ ਰੱਖਿਆ ਤੇ ਤੋਤਾ ਉਡਾਰੀ ਲਾ ਕੇ ਉਹ ਸਾਹਮਣੇ ਪਿੱਪਲ ਦੇ ਪੇੜ ਤੇ ਜਾ ਬੈਠਾ। ਤੇ ਜਾਂਦਿਆਂ ਕਹਿ ਗਿਆ, ਆਪਣੇ ਸੰਤੋਂ ਕਾ ਧੰਨਵਾਦ ਕਰਨਾ ਭਾਈ, ਜਿਨਕਾ ਬਚਨ ਮਾਨ ਕੇ, ਬਚਨ ਸੁਣ ਕੇ ਅੱਜ ਮੇਰਾ ਉਧਾਰ ਹੋ ਗਿਆ, ਮੇਰੇ ਬੰਧਨ ਕੱਟ ਗਏ।
ਟੂਟੇ ਬੰਧਨ ਜਾਸ ਕੇ ਹੋਆ ਸਾਧੂ ਸੰਗ। ਉਹ ਬੜਾ ਹੈਰਾਨ ਬਈ, ਤੋਤੇ ਦੀ ਗੱਲ ਸੰਤਾਂ ਨੂੰ ਕੀਤੀ, ਉਹ ਗਿਰ ਗਏ, ਤੇ ਸੰਤਾਂ ਦੀ ਬਾਤ ਆ ਕੇ ਤੋਤੇ ਨੂੰ ਸੁਣਾਈ, ਇਹ ਗਿਰ ਗਿਆ। ਮਾਮਲਾ ਸਮਝ ਨਹੀਂ ਆਇਆ, ਵਾਪਸ ਆਇਆ, ਭੋਜਨ ਦਾ ਥਾਲ ਆਪਣੇ ਸੰਤਾਂ ਦੇ ਆਗੇ ਰੱਖਿਆ, ਆਖਿਆ ਮਹਾਰਾਜ ਭੋਜਨ ਕਰੋ। ਸੰਤ ਕਹਿਣ ਲੱਗੇ, ਕਿਉਂ ਬਈ ਤੋਤਾ ਛੁੱਟਿਆ ਕਿ ਨਹੀਂ ਛੁੱਟਿਆ? ਮਹਾਰਾਜ ਜੀ ਇਹ ਤਾਂ ਛੁੱਟ ਗਿਆ, ਪਰ ਮੈਨੂੰ ਸਮਝ ਨਹੀਂ ਆਈ ਤੋਤੇ ਦੀ ਬਾਤ ਮੈਨੇ ਆਪਕੋ ਕੀ, ਆਪ ਗਿਰ ਗਏ, ਆਪਕੀ ਬਾਤ ਤੋਤੇ ਕੋ ਸੁਣਾਈ, ਉਹ ਪਿੰਜਰੇ ਵਿੱਚ ਗਿਰ ਗਿਆ। ਇਵੇਂ ਹੋ ਗਿਆ ਜਿਵੇਂ ਕੋਈ ਪ੍ਰਾਣੀ ਨਾ ਹੋਣ ਸਰੀਰ ਵਿੱਚ। ਸੰਤ ਹੱਸ ਕੇ ਕਹਿਣ ਲੱਗੇ ਸੇਵਕ ਨੂੰ, ਬਸ ਤੋਤੇ ਕੋ ਮੈਨੇ ਇੱਕ ਜੁਗਤੀ ਬਤਾਈ ਥੀ, ਤੋਤੇ ਨੂੰ ਮੈਂ ਜੁਗਤੀ ਦੱਸੀ ਸੀ, ਤਰੀਕਾ ਬਤਾਇਆ ਕਿ ਤੋਤਿਆ ਜੇ ਪਿੰਜਰੇ ਵਿੱਚੋਂ ਛੁੱਟਣਾ ਹੀ ਤਾਂ ਇਵੇਂ ਮਰ ਜਾ, ਕਿਉਂਕਿ ਜਦ ਤੱਕ ਮਰੇਗਾ ਨਹੀਂ ਤਦ ਤੱਕ ਛੁੱਟੇਗਾ ਨਹੀਂ। ਪਿਆਰ ਨਾਲ ਬੋਲੋ ਸ੍ਰੀ। ਉਹਨੂੰ ਤਰੀਕਾ ਦੱਸ ਦਿੱਤਾ ਛੁੱਟਣ ਦਾ। ਬਸ ਤੋਤਾ ਸਮਝ ਗਿਆ, ਉਹ ਗਿਰ ਗਿਆ ਪਿੰਜਰੇ ਵਿੱਚ, ਇਵੇਂ ਹੋ ਗਿਆ ਜਿਵੇਂ ਪ੍ਰਾਣੀ ਕੋਈ ਨਾ ਹੋਣ, ਤੇ ਸਾਧ ਸੰਗਤ ਮਰੇ ਨੂੰ ਕੌਣ ਰੱਖਦਾ। ਜਿਵੇਂ ਉਹਨੇ ਤੋਤੇ ਨੂੰ ਬਾਹਰ ਨਿਕਾਲਿਆ ਤੇ ਲਾ ਗਿਆ ਨਾ ਫਿਰ ਉਡਾਰੀ। ਹਾਂ ਮਹਾਰਾਜ, ਆਖਿਆ ਇਸੇ ਤਰ੍ਹਾਂ ਜੋ ਸੰਸਾਰ ਵਿੱਚ ਆ ਕੇ ਮਹਾਂਪੁਰਖਾਂ ਦੇ ਬਚਨਾਂ ਨੂੰ ਕਮਾ ਕੇ ਆਪਣੇ ਇੱਛਾਵਾਂ ਨੂੰ ਮਾਰ ਦਿੰਦਾ ਹੈ, ਉਹ ਜੀਵਨ ਮੁਕਤ ਹੋ ਜਾਂਦਾ ਹੈ। ਪਿਆਰ ਨਾਲ ਬੋਲੋ ਸ੍ਰੀ। ਸੰਤੋ ਸਾਗਰ ਪਾਰ ਉਤਰੀਏ, ਸਾਗਰ ਪਾਰ ਉਤਰੀਏ, ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਏ। ਨਿਰਬਾਣ ਕੀਰਤਨ ਗਾਓ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੇ, ਛੁੱਟ ਜਾਓਗੇ। ਨਿਰਬਾਣ ਕੀਰਤਨ ਨਿਮਖ ਸਿਮਰਤ ਚਿਤ ਛੂਟੇ। ਕੀਰਤਨ ਗਾਵੋ, ਕੀਰਤਨ ਗਾਵੋ, ਕੀਰਤਨ ਗਾਵੋ, ਕੀਰਤਨ ਗਾਵੋ, ਨਿਰਬਾਣ ਕੀਰਤਨ ਗਾਓ ਕਰਤੇ ਕਾ, ਨਿਮਖ ਸਿਮਰਤ ਚਿਤ ਛੂਟੇ ਛੂਟੇ ਨਿਰਬਾਣ। ਨਿਰਬਾਣ ਕੀਰਤਨ ਗਾਓ ਕਰਤੇ ਕਾ, ਸਿਮਰਤ ਜਿਤ ਛੂਟੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਨਿਰਬਾਣ ਕੀਰਤਨ ਗਾਓ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੇ। ਨਿਰਬਾਣ ਕੀਰਤਨ ਗਾਓ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੇ। ਵਾਹਿਗੁਰੂ।